Tatt Gurmat Gyan YouTube channel ਨੂੰ ਪਸੰਦ ਕਰਨ ਵਾਲਿਓ, ਸਾਰੇ ਇੱਕ ਵਾਰੀ ਹਾਜ਼ਰੀ ਲਗਵਾ ਲਈਏ। ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਇੱਕ ਚਲੰਤ ਮਾਮਲੇ ਬਾਰੇ ਵਿਚਾਰ ਕਰਨ ਲੱਗਿਆ, ਉਹ ਹੈ ਕਪਾਲ ਮੋਚਨ। ਕਪਾਲ ਮੋਚਨ ਜਿਹੜਾ ਕਿ ਇੱਥੇ ਹਰਿਆਣੇ ਦੇ ਵਿੱਚ ਇੱਕ ਅਸਥਾਨ ਬਣਿਆ ਹੋਇਆ ਹੈ, ਅਤੇ ਉਹਦੇ ਬਾਰੇ ਤਾਂ ਮੈਂ ਗੱਲ ਕਰ ਰਿਹਾ ਕਿਉਂਕਿ ਪੰਜਾਬ ਦੇ ਬੇਅੰਤ ਲੋਕ ਭੈਣ ਭਾਈ ਉੱਥੇ ਆਪਣਾ ਜਨਮ ਸਫਲਾ ਕਰਨ ਵਾਸਤੇ ਜਾ ਰਹੇ ਨੇ। ਪਰ ਇਹ ਵੀ ਮੈਂ ਤੁਹਾਨੂੰ ਚੇਤਾ ਕਰਾ ਦੇਵਾਂ, ਇੱਕ ਕਪਾਲ ਮੋਚਨ ਕਾਂਸ਼ੀ ਦੇ ਵਿੱਚ ਵੀ ਬਣਿਆ ਹੋਇਆ। ਉੱਥੋਂ ਦੇ ਆਲੇ ਦੁਆਲੇ ਦੇ ਸ਼ਰਧਾਲੂ ਖੂਬ ਉੱਥੇ ਜਾ ਕੇ ਜਨਮ ਸਫਲਾ ਕਰਦੇ ਨੇ ਆਪਣਾ। ਭਾਵ ਕਿ ਅਸੀਂ ਵਹੀਰਾਂ ਘੱਤੀਆਂ ਹੋਈਆਂ ਨੇ, ਚਾਹੇ ਬੜਭਾਗ ਬੜਭਾਗ ਸਿੰਘ ਦੇ ਡੇਰੇ 'ਤੇ ਪਹਾੜਾਂ ਦੇ ਵਿੱਚ ਸਾਨੂੰ ਮੁਸੀਬਤਾਂ ਝੱਲਣੀਆਂ ਪੈਣ ਅਤੇ ਉੱਥੇ ਉਹਨਾਂ ਦੇ ਛਿੱਤਰ ਖਾਣੇ ਪੈਣ ਅਤੇ ਉਹਨਾਂ ਨੂੰ ਭੇਟਾ ਪੂਜਾ ਦੇਣੀ ਪਵੇ ਅਤੇ ਇੰਨਾ ਖਰਚਾ ਕਰਕੇ ਉੱਥੇ ਜਾਣਾ ਪਵੇ ਅਤੇ ਉੱਥੇ ਆਪਣੇ ਲੜਕੇ ਲੜਕੀਆਂ ਦੇ ਜਿਹੜੇ ਕਿ ਅੰਦਰ ਉਹਨਾਂ ਦੇ ਕਹਿਣ ਦੇ ਮੁਤਾਬਕ ਭੂਤ ਵੜੇ ਹੋਏ ਨੇ, ਉਹ ਭੂਤ ਕਢਵਾਉਣ ਵਾਸਤੇ ਉੱਥੇ ਜਾਂਦੇ ਹਾਂ। ਅਤੇ ਫਿਰ ਇਸੇ ਤਰ੍ਹਾਂ ਹੋਰ ਕਿੰਨੇ ਸਾਰੇ ਪੰਜਾਬ ਦੇ ਵਿੱਚ ਡੇਰੇ ਨੇ, ਕਿੰਨੇ ਸਾਧ ਨੇ, ਉਹਨਾਂ ਤੋਂ ਅਸੀਂ ਲੋਕ ਛਿੱਤਰ ਵੀ ਖਾ ਕੇ ਆਉਂਦੇ ਹਾਂ, ਆਪਣੀ ਭੇਟਾ ਪੂਜਾ ਵੀ ਉਹਨਾਂ ਦੇ ਪੈਰਾਂ 'ਚ ਰੱਖ ਕੇ ਆਉਂਦੇ ਹਾਂ, ਮੱਥੇ ਵੀ ਟੇਕਦੇ ਹਾਂ ਅਤੇ ਸਮਝਦੇ ਹਾਂ ਕਿ ਹੁਣ ਸਾਡੀ ਕਾਇਆ ਕਲਪ ਹੋ ਜਾਣੀ ਹੈ। ਤਾਂ ਇੱਥੋਂ ਤੱਕ ਅਸ਼ੂਤੋਸ਼ ਨਾਮ ਦਾ ਸਾਧ ਬਾਰਾਂ ਤੇਰਾਂ ਸਾਲਾਂ ਤੋਂ ਜਿਹੜਾ ਮਰਿਆ ਪਿਆ, ਉਹਦੀ ਲਾਸ਼ ਬਰਫ਼ ਦੇ ਵਿੱਚ ਲਾ ਕੇ ਰੱਖੀ ਗਈ ਹੈ ਅਤੇ ਉਹਨੂੰ ਵੀ ਮੱਥੇ ਟੇਕ ਰਹੇ ਨੇ ਅਤੇ ਇਹ ਮੰਨ ਰਹੇ ਨੇ ਕਿ ਇਹ ਕਦੀ ਨਾ ਕਦੀ ਜਿਉਂਦਾ ਹੋਵੇਗਾ, ਇਹ ਤਾਂ ਹਾਲੀ ਸਮਾਧੀ ਦੇ ਵਿੱਚ ਗਿਆ ਹੋਇਆ। ਅਤੇ ਫਿਰ ਜਿਹੜੇ ਪਹਿਲਾਂ ਬਹੁਤ ਮਰ ਚੁੱਕੇ ਨੇ, ਉਹਨਾਂ ਦੀਆਂ ਮੂਰਤੀਆਂ ਬਣਾ ਲਈਆਂ, ਚਾਹੇ ਪੱਥਰ ਦੀਆਂ, ਚਾਹੇ ਕਾਗਜ਼ਾਂ ਦੀਆਂ, ਚਾਹੇ ਲੱਕੜੀ ਦੀਆਂ, ਕਿਸੇ ਵੀ ਚੀਜ਼ ਦੀ ਕਬਰ, ਮੜ੍ਹੀ ਆਦਿਕ ਮੂਰਤੀ ਬਣਾ ਲਈ ਅਤੇ ਉਹਦੀ ਪੂਜਾ ਹੋਣੀ ਸ਼ੁਰੂ ਹੋ ਗਈ। ਇਸੇ ਤਰ੍ਹਾਂ ਹੁਣ ਕਪਾਲ ਮੋਚਨ ਵੱਲ ਨੂੰ ਪੰਜਾਬ ਦੇ ਬਹੁਤ ਸਾਰੇ ਮਾਈ ਭਾਈ, ਜਿਨ੍ਹਾਂ ਕੋਲੇ ਗੁਰਬਾਣੀ ਵਰਗਾ ਮਹਾਨ ਖਜ਼ਾਨਾ ਹੋਵੇ, ਜਿਹੜੀ ਗੁਰਬਾਣੀ ਸਾਨੂੰ ਕਦਮ ਕਦਮ 'ਤੇ ਚੰਗੀ ਜ਼ਿੰਦਗੀ ਜਿਉਣ ਦੀ ਸੇਧ ਦਿੰਦੀ ਹੈ, ਉਹਨੂੰ ਛੱਡ ਕੇ ਅਤੇ ਉਹ ਕਪਾਲ ਮੋਚਨ ਵਰਗੀਆਂ ਥਾਵਾਂ 'ਤੇ ਜਾ ਰਹੇ ਨੇ। ਹੁਣ ਕਪਾਲ ਮੋਚਨ ਦੇ ਵਿੱਚ ਹੋਇਆ ਕੀ ਸੀ, ਕਾਹਦੇ ਨਾਲ ਉਹ ਤੀਰਥ ਬਣਿਆ? ਜੇ ਕਿਤੇ ਇਹਦਾ ਥੋੜ੍ਹਾ ਬਹੁਤਾ ਵੀ ਆਪਾਂ ਨੂੰ ਪਤਾ ਲੱਗ ਜਾਵੇ ਤਾਂ ਉੱਧਰ ਮੂੰਹ ਨਾ ਕਰੀਏ ਕਦੇ ਵੀ। ਇਹ ਮੈਂ ਨਹੀਂ ਕਹਿ ਰਿਹਾ, ਹਿੰਦੂ ਮਿਥਿਹਾਸ ਕੋਸ਼ ਜਿਹੜਾ ਭਾਸ਼ਾ ਵਿਭਾਗ ਪੰਜਾਬ ਵੱਲੋਂ ਪੰਜਾਬੀ 'ਚ ਛਪਿਆ ਹੋਇਆ, ਤੁਸੀਂ ਉਹ ਪੜ੍ਹ ਸਕਦੇ ਹੋ।
ਅਤੇ ਉਂਝ ਇਹ ਸੰਸਕ੍ਰਿਤ ਦੇ ਵਿੱਚ ਪਹਿਲਾਂ ਲਿਖਿਆ ਹੋਈ ਕਿਤਾਬ ਸੀ। ਜੌਨ ਡੋਸਨ ਨਾਮ ਦੇ ਅੰਗਰੇਜ਼ ਨੇ ਇਹਨੂੰ ਸੰਸਕ੍ਰਿਤ ਸਿੱਖ ਕੇ ਇਹਨੂੰ ਸੰਸਕ੍ਰਿਤ ਦੇ ਵਿੱਚੋਂ ਅੰਗਰੇਜ਼ੀ ਦੇ ਵਿੱਚ ਅਨੁਵਾਦ ਕਰ ਦਿੱਤਾ, ਕਿਉਂਕਿ ਪਹਿਲਾਂ ਇਹਦਾ ਲੋਕਾਂ ਨੂੰ ਪਤਾ ਨਹੀਂ ਸੀ ਅਤੇ ਸੰਸਕ੍ਰਿਤ ਭਾਰਤ ਦੇ ਵਿੱਚ ਕਿਸੇ ਨੂੰ ਆਉਂਦੀ ਨਹੀਂ ਸੀ ਬਾਹਮਣ ਤੋਂ ਬਿਨਾਂ। ਅਤੇ ਉਹਨੇ ਜਦੋਂ ਇਹਦਾ ਇੰਗਲਿਸ਼ ਦੇ ਵਿੱਚ ਅਨੁਵਾਦ ਕਰ ਦਿੱਤਾ, ਇੰਗਲਿਸ਼ ਜਾਣਨ ਵਾਲੇ ਲੋਕ ਬਹੁਤ ਨੇ ਅਤੇ ਉਹਨਾਂ ਨੇ ਫਿਰ ਇੰਗਲਿਸ਼ ਨੂੰ ਪੜ੍ਹ ਕੇ ਆਪੋ ਆਪਣੀਆਂ ਭਾਸ਼ਾਵਾਂ ਦੇ ਵਿੱਚ ਹਿੰਦੂ ਮਿਥਿਹਾਸ ਕੋਸ਼ ਦਾ ਅਨੁਵਾਦ ਕਰ ਦਿੱਤਾ। ਹੁਣ ਸਾਰਿਆਂ ਨੂੰ ਉਹਦੇ ਅੰਦਰ ਦੀਆਂ ਗੱਲਾਂ ਪਤਾ ਲੱਗ ਗਈਆਂ। ਪਰ ਧੰਨ ਨੇ ਬਾਬਾ ਨਾਨਕ ਅਤੇ ਹੋਰ ਗੁਰਬਾਣੀ ਰਚੇਤਾ ਮਹਾਂਪੁਰਖ, ਉਹਨਾਂ ਨੇ ਤਾਂ ਇੰਨਾ ਲੰਮਾ ਸਮਾਂ ਪਹਿਲਾਂ ਸੰਸਕ੍ਰਿਤ ਪੜ੍ਹ ਲਈ, ਉਹਨਾਂ ਗ੍ਰੰਥਾਂ ਦਾ ਕੂੜ ਕੁਫਰ ਨੰਗਾ ਕਰ ਦਿੱਤਾ, ਬ੍ਰਾਹਮਣ ਦਾ ਅਤੇ ਬ੍ਰਹਮਾ ਦਾ, ਇਹ ਸਾਰਾ ਕੁਛ ਸਾਡੇ ਸਾਹਮਣੇ ਗੁਰਬਾਣੀ ਦੇ ਰਾਹੀਂ ਉਧੇੜ ਕੇ ਰੱਖ ਦਿੱਤਾ। ਪਰ ਅਸੀਂ ਤਾਂ ਸਮਝ ਤਾਂ ਆਵੇ ਜੇ ਗੁਰਬਾਣੀ ਆਪ ਸਮਝ ਕੇ ਪੜ੍ਹੀਏ। ਅਸੀਂ ਤਾਂ ਪਾਠ ਵੀ ਜਦੋਂ ਖੁਸ਼ੀ ਗਮੀ 'ਚ ਕਰਾਉਣਾ ਤਾਂ ਉਹ ਕਿਰਾਏ ਦਾ ਪਾਠ ਕਰਾਉਣਾ, ਅਸੀਂ ਕਿਤੇ ਪੈਸੇ ਦੇ ਦੇਣੇ ਨੇ ਵੀ ਭਾਈ ਪਾਠ ਤੁਸੀਂ ਕਰ ਦਿਓ, ਇਹਦਾ ਪੁੰਨ ਹੈ ਜਿਹੜਾ ਸਾਨੂੰ ਲੱਗ ਜਾਵੇ। ਅਤੇ ਪੁਜਾਰੀ ਵੀ ਝੱਟ ਸਾਡੇ ਵਾਲੇ ਜਿਹੜੇ ਪੁਜਾਰੀ ਨੇ ਦਾੜ੍ਹੀ ਕੇਸਾਂ ਵਾਲੇ ਕਿਰਪਾਨਾਂ ਪਾਈ ਫਿਰਦੇ ਨੇ, ਉਹ ਵੀ ਕਹਿੰਦੇ ਨੇ ਹਾਂਜੀ ਹਾਂ ਪੁੰਨ ਤੁਹਾਨੂੰ ਮਿਲੂਗਾ, ਅਸੀਂ ਤਾਂ ਬਸ ਇੰਨੇ ਕੁ ਪੈਸੇ ਲੈਣੇ ਨੇ। ਅਤੇ ਇਹ ਜਿਹੜਾ ਕਪਾਲ ਮੋਚਨ ਇੱਥੇ ਬਣਿਆ ਹੋਇਆ, ਉਹਦੇ ਬਾਰੇ ਜਿਹੜੀ ਪ੍ਰਚਲਿਤ ਕਥਾ ਹੈ ਉਹ ਹੈ ਕਿ ਬ੍ਰਹਮਾ, ਇਹਦੇ ਕਿੰਨੇ ਸਾਰੇ ਨਾਮ ਨੇ, ਚਤੁਰਾਨਨ ਵੀ ਕਹਿੰਦੇ ਨੇ ਇਹਨੂੰ, ਪਿਤਾਮਾ ਵੀ ਕਹਿੰਦੇ ਨੇ, ਪੁਰਾਣਿਕ ਗ੍ਰੰਥਾਂ ਅਨੁਸਾਰ ਇਹਨੂੰ ਜਗਤ ਦੀ ਰਚਨਾ ਕਰਨ ਵਾਲਾ ਦੇਵਤਾ ਵੀ ਕਹਿੰਦੇ ਨੇ। ਇਸ ਦੀ ਤਿੰਨ ਦੇਵਤਿਆਂ ਵਿੱਚ ਗਿਣਤੀ ਵੀ ਮੰਨੀ ਜਾਂਦੀ ਹੈ, ਭਾਵ ਕਿ ਬ੍ਰਹਮਾ, ਵਿਸ਼ਨੂੰ ਅਤੇ ਸ਼ਿਵ। ਇਹਨਾਂ ਦੇ ਵਿੱਚੋਂ ਪਹਿਲਾ ਬ੍ਰਹਮਾ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਇਹ ਕਹਿੰਦੇ ਨੇ ਦੁਨਿਆਵੀ ਅੰਡੇ ਤੋਂ ਪੈਦਾ ਹੋਇਆ ਬ੍ਰਹਮਾ ਜਿਹੜਾ, ਇਸ ਦਾ ਰੰਗ ਲਾਲ ਹੈ। ਹੁਣ ਤੁਸੀਂ ਆਪ ਧਿਆਨ ਮਾਰਿਓ ਵੀ ਕੀ ਕੁਛ ਲਿਖਿਆ ਹੋਇਆ। ਇਹਦੇ ਚਾਰ ਸਿਰ ਨੇ, ਪੰਜਵਾਂ ਸਿਰ ਇਹਦਾ ਆਪਣੀ ਹੀ ਬੇਟੀ ਨਾਲ ਬਲਾਤਕਾਰ ਕਰਨ ਦੇ ਕਾਰਨ ਸ਼ਿਵ ਜੀ ਨੇ ਕੱਟ ਦਿੱਤਾ ਸੀ ਅਤੇ ਉਹ ਪਾਪ ਲੱਗ ਗਿਆ ਸ਼ਿਵ ਜੀ ਨੂੰ, ਅਤੇ ਸ਼ਿਵ ਜੀ ਦੇ ਹੱਥ ਨਾਲ ਉਹ ਕੱਟਿਆ ਹੋਇਆ ਬ੍ਰਹਮਾ ਦਾ ਸਿਰ ਚਿਪਕ ਗਿਆ। ਅਤੇ ਸ਼ਿਵ ਜੀ ਵਿਚਾਰਾ ਵਕਤਾਂ ਦਾ ਮਾਰਿਆ ਕਦੇ ਕਿਤੇ ਕੋਈ ਮੰਤਰ ਜਾਪ ਕਰਦਾ, ਕਿਤੇ ਸਰੋਵਰਾਂ 'ਚ ਇਸ਼ਨਾਨ ਕਰਦਾ, ਪਰ ਬ੍ਰਹਮਾ ਦਾ ਸਿਰ ਉਹਦੇ ਹੱਥ ਨਾਲੋਂ ਉਤਰ ਨਹੀਂ ਰਿਹਾ। ਅਤੇ ਫਿਰ ਕਹਿੰਦੇ ਆ ਕੇ ਬ੍ਰਾਹਮਣ ਦੀ ਕਹਾਣੀ ਦੇ ਮੁਤਾਬਕ ਉਹ ਇੱਥੇ ਕਪਾਲ ਮੋਚਨ ਦੇ ਅਸਥਾਨ 'ਤੇ ਕੋਈ ਸਰੋਵਰ ਸੀ, ਇਹ ਸਰੋਵਰ ਦੇ ਵਿੱਚ ਸ਼ਿਵ ਜੀ ਨੇ ਇਸ਼ਨਾਨ ਕੀਤਾ ਅਤੇ ਉਹਦੇ ਹੱਥ ਨਾਲੋਂ ਬ੍ਰਹਮਾ ਦਾ ਸਿਰ ਫਿਰ ਉਤਰ ਗਿਆ ਅਤੇ ਇੱਥੇ ਤਾਂ ਇਹ ਕਪਾਲ ਮੋਚਨ ਬਣਿਆ। ਕਪਾਲ ਮੈਨੇ ਸਿਰ, ਮੋਚਨ ਮੈਨੇ ਉਤਾਰ ਦੇਣ ਵਾਲਾ।
ਹੁਣ ਬ੍ਰਹਮਾ ਦਾ ਜਿਹੜਾ ਚਿਪਕਿਆ ਹੋਇਆ ਸਿਰ ਸੀ ਸ਼ਿਵਜੀ ਦੇ ਹੱਥ ਨਾਲ, ਉਹਨੂੰ ਇਸ ਸਰੋਵਰ ਦੇ ਵਿੱਚ ਆ ਕੇ ਉਤਾਰਿਆ ਗਿਆ। ਇਹ ਪੁਜਾਰੀ ਨੇ ਕਹਾਣੀ ਘੜ ਦਿੱਤੀ ਅਤੇ ਅਸੀਂ ਇਹ ਕਹਾਣੀ ਸੱਚ ਮੰਨ ਲਈ। ਸ਼ਿਵਜੀ ਦੇ ਵਿਚਾਰੇ ਵੀ ਦੇ ਵਿੱਚ ਵੀ ਕਹਿੰਦੇ ਕੋਈ ਤਾਕਤ ਨਹੀਂ ਸੀ ਅਤੇ ਉਹ ਉਹ ਤੋਂ ਗਲਤੀ ਹੋ ਗਈ, ਸਿਰ ਉਹਦੇ ਹੱਥ ਨਾਲ ਚਿਪਕ ਗਿਆ। ਅਤੇ ਫਿਰ ਬ੍ਰਹਮਾ ਇਹੋ ਜਿਹੇ ਪੁੱਠੇ ਕੰਮ ਵੀ ਕਰ ਲਵੇ ਤਾਂ ਵੀ ਕੋਈ ਗੱਲ ਨਹੀਂ, ਆਪਣੀ ਹੀ ਬੇਟੀ ਦੇ ਨਾਲ ਉਹ ਮੰਦਾ ਕੰਮ ਕਰੇ ਅਤੇ ਉਹ ਫਿਰ ਵੀ ਦੇਵਤਾ ਹੈ। ਪਰ ਨਾਲ ਨਾਲ ਪੁਜਾਰੀ ਬ੍ਰਾਹਮਣ ਨੇ ਬ੍ਰਹਮਾ ਨੂੰ ਇੱਕ ਸਰਾਪ ਵੀ ਦੇ ਦਿੱਤਾ। ਭਿਰਗੂ ਰਿਸ਼ੀ ਨੇ ਕਹਿਣ ਦੇ ਮੁਤਾਬਕ ਇਹ ਸਰਾਪ ਦਿੱਤਾ ਕਿ ਤੂੰ ਬਹੁਤ ਹੰਕਾਰੀ ਹੈ, ਤੈਨੂੰ ਵਿੱਦਿਆ ਦਾ ਹੰਕਾਰ ਹੋ ਗਿਆ, ਇਸ ਕਰਕੇ ਭਾਰਤ ਦੇ ਵਿੱਚ ਤੇਰੀ ਕਿਤੇ ਪੂਜਾ ਨਹੀਂ ਹੋਵੇਗੀ। ਤੁਸੀਂ ਹੈਰਾਨ ਹੋਵੋਗੇ, ਬ੍ਰਹਮਾ ਦੀ ਮੂਰਤੀ ਤੁਹਾਨੂੰ ਭਾਰਤ ਦੇ ਵਿੱਚ ਕਿਧਰੇ ਨਹੀਂ ਮਿਲਦੀ। ਕੇਵਲ ਮੱਧ ਪ੍ਰਦੇਸ਼ ਦੇ ਵਿੱਚ ਸ਼ਾਇਦ ਇੱਕੋ ਥਾਂ 'ਤੇ ਇਹਦੀ ਮੂਰਤੀ ਹੈ ਅਤੇ ਉਹ ਵੀ ਟੁੱਟੀ ਫੁੱਟੀ ਹੈ। ਬਾਕੀਆਂ ਥਾਵਾਂ 'ਤੇ ਬ੍ਰਹਮਾ ਦੀ ਪੂਜਾ ਨਹੀਂ ਹੁੰਦੀ ਅਤੇ ਇਹਦੀ ਮੂਰਤੀ ਨਹੀਂ ਹੈ ਅਤੇ ਬਾਕੀ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ, ਕਿਉਂਕਿ ਇਹਨੂੰ ਬ੍ਰਾਹਮਣ ਨੇ ਸਰਾਪ ਦੇ ਦਿੱਤਾ ਸੀ ਕਿ ਤੂੰ ਹੰਕਾਰਿਆ ਹੋਇਆ, ਤੇਰੀ ਭਾਰਤ ਦੇ ਵਿੱਚ ਪੂਜਾ ਨਹੀਂ ਹੋਵੇਗੀ। ਇਹ ਪੂਜਾ ਤੋਂ ਵੀ ਰਹਿ ਗਿਆ ਅਤੇ ਇਸ ਤਰ੍ਹਾਂ ਇਹ ਤੋਂ ਸ੍ਰਿਸ਼ਟੀ ਦਾ ਰਚੇਤਾ ਵੀ ਬਣਾ ਦਿੱਤਾ ਅਤੇ ਇਹਨੂੰ ਮੰਦੇ ਕੰਮ ਕਰਨ ਵਾਲਾ ਵੀ ਦਰਸਾ ਦਿੱਤਾ। ਇਹੋ ਜਿਹੀਆਂ ਬਹੁਤ ਕਹਾਣੀਆਂ ਨੇ ਅਤੇ ਅਸੀਂ ਇਹੋ ਜਿਹੇ ਦੇਵੀ ਦੇਵਤਿਆਂ ਨੂੰ ਮਹਾਨ ਮੰਨ ਕੇ ਉਹਨਾਂ ਦੀ ਪੂਜਾ ਕਰਨ ਵਾਸਤੇ ਪੈਸਾ ਖਰਚ ਕੇ ਟਾਈਮ ਬਰਬਾਦ ਕਰਨ ਵਾਸਤੇ ਇਹਨਾਂ ਅਸਥਾਨਾਂ 'ਤੇ ਜਾ ਰਹੇ ਹਾਂ ਅਤੇ ਉੱਥੋਂ ਲੈ ਕੇ ਕੀ ਆਉਂਦੇ ਹਾਂ? ਕਦੀ ਸੋਚਿਆ ਅੱਜ ਤੱਕ? ਕੁਛ ਵੀ ਪ੍ਰਾਪਤੀ ਨਹੀਂ ਹੋਈ। ਅਤੇ ਫਿਰ ਕਹਿੰਦੇ ਇਸ ਦਾ ਰੰਗ ਲਾਲ ਹੈ, ਇਹਦੇ ਸਿਰ ਚਾਰ ਨੇ ਅਤੇ ਫਿਰ ਇਸ ਨੇ ਆਪਣੀ ਬੇਟੀ ਦੇ ਨਾਲ ਹੀ ਦੁਸ਼ਟ ਕਰਮ ਕੀਤਾ। ਇਸ ਦੀਆਂ ਬਾਹਾਂ ਚਾਰ ਨੇ, ਇਹਦੇ ਹੱਥ ਵਿੱਚ ਇੱਕ ਸ਼ਾਹੀ ਡੰਡਾ ਫੜਿਆ ਹੋਇਆ, ਸਰਫ ਸਰਸਵਤੀ ਇਸ ਦੀ ਪਤਨੀ ਹੈ। ਕਹਿੰਦੇ ਇਹ ਹੰਸ ਦੀ ਸਵਾਰੀ ਕਰਦਾ ਹੈ। ਫਿਰ ਇਹ ਵਿਭਚਾਰੀ ਬਣ ਗਿਆ, ਜਿਸ ਕਾਰਨ ਵਿਸ਼ਨੂੰ ਤੇ ਸ਼ਿਵ ਨੇ ਇਸ ਦੀਆਂ ਸਾਰੀਆਂ ਸ਼ਕਤੀਆਂ ਖੋਹ ਲਈਆਂ ਨੇ। ਹੁਣ ਕਮਾਲ ਹੈ, ਇਹਦੀਆਂ ਸ਼ਕਤੀਆਂ ਦਿੱਤੀਆਂ ਵੀ ਜਾ ਸਕਦੀਆਂ ਨੇ ਅਤੇ ਖੋਹੀਆਂ ਵੀ ਜਾ ਸਕਦੀਆਂ ਨੇ। ਇਹੋ ਜਿਹਾ ਬਹੁਤ ਕੁਝ ਲਿਖਿਆ ਪਿਆ। ਗੁਰਮੁਖ ਪਿਆਰਿਓ, ਆਪਾਂ ਤਾਂ ਆਪਣੇ ਗੁਰੂ ਸਾਹਿਬਾਨਾਂ ਨਾਲ ਵੀ ਇਹੋ ਜਿਹੀਆਂ ਕਹਾਣੀਆਂ ਜੋੜ ਕੇ ਬਹਿ ਗਏ ਹਾਂ। ਅਕਲ ਦਾ ਖਾਨਾ ਲਗਭਗ ਸਾਡਾ ਬੰਦ ਹੋ ਚੁੱਕਿਆ ਹੋਇਆ। ਅਤੇ ਜਿਹੜੇ ਉਹ ਲੋਕ ਆਪਣੇ ਮਹਾਨ ਸ੍ਰਿਸ਼ਟੀ ਰਚਣ ਵਾਲੇ ਬ੍ਰਹਮਾ ਦਾ ਵੀ ਹੁਲੀਆ ਵਿਗਾੜ ਦਿੰਦੇ ਨੇ, ਪਤਾ ਨਹੀਂ ਕਿਹੋ ਜਿਹੀ ਮਿੱਟੀ ਦੇ ਬਣੇ ਹੋਏ ਉਹ ਲੋਕ ਨੇ। ਪ ਇਹ ਤਾਂ ਇੱਥੋਂ ਤੱਕ ਬੇਸਿਰ ਪੈਰ ਦੀਆਂ ਕਹਾਣੀਆਂ ਲਿਖਦੇ ਗਏ, ਪ੍ਰਚਾਰਦੇ ਗਏ ਅਤੇ ਇਹਨਾਂ ਨੂੰ ਧਰਮ ਬਣਾ ਕੇ ਪੇਸ਼ ਕਰ ਦਿੱਤਾ ਗਿਆ। ਇੱਕ ਪਾਸੇ ਮਿੱਥ ਦਿੱਤਾ ਗਿਆ ਕਿ ਬ੍ਰਹਮਾ ਕੁੱਲ ਕਾਇਨਾਤ ਦਾ ਸਾਜਣ ਵਾਲਾ ਹੈ, ਦੂਜੇ ਪਾਸੇ ਉਹੀ ਬ੍ਰਹਮਾ ਭਿਖਾਰੀ ਹੈ, ਚੋਰ ਅਤੇ ਬਲਾਤਕਾਰੀ ਵੀ ਹੈ। ਸਾਰੀ ਦੁਨੀਆ ਦੇ ਸਿਆਣੇ ਲੋਕ ਹੁਣ ਸਮਝ ਚੁੱਕੇ ਨੇ ਇਸ ਕੁਦਰਤ ਦੇ ਪਿੱਛੇ ਕੋਈ ਅਸੀਮ ਕਾਦਰ ਹੈ। ਬ੍ਰਹਮਾ ਵਰਗਿਆਂ ਦੀ ਹਸਤੀ ਤਾਂ ਕੁਦਰਤ ਮੂਹਰੇ ਇੱਕ ਮੱਖ ਮੱਛੀ ਮੱਖੀ ਮੱਛਰ ਜਿੰਨੀ ਵੀ ਨਹੀਂ ਬਣਦੀ। ਇਸ ਬ੍ਰਹਮੇ ਦਾ ਸਰੀਰ ਹੀ ਅਦਭੁਤ ਮਿੱਥਿਆ ਗਿਆ ਹੈ। ਸਰੀਰ ਲਾਲ, ਸਿਰ ਪੰਜ, ਅੱਠ ਕੰਨ, ਇਸ ਦੇ ਹੱਥਾਂ ਵਿੱਚ ਡੰਡਾ, ਕੜਛੀ, ਮਾਲਾ, ਧਨੁਸ਼ ਬਾਣ ਜਾਂ ਪਾਣੀ ਵਾਲਾ ਲੋਟਾ ਫੜਿਆ ਮੰਨਦੇ ਨੇ। ਅਤੇ ਇਸ ਤਰ੍ਹਾਂ ਬਹੁਤ ਕੁਝ ਇਹਨੂੰ ਇਹੋ ਜਿਹਾ ਬਣਾ ਕੇ ਪੇਸ਼ ਕਰ ਦਿੱਤਾ, ਜਿਵੇਂ ਜਿਵੇਂ ਦਿਲ ਕੀਤਾ ਪੁਜਾਰੀ ਉਹ ਲਿਖਦਾ ਗਿਆ। ਅਤੇ ਫਿਰ ਇਸ ਨੇ ਇਹਨੇ ਦੇ ਬ੍ਰਹਮਾ ਦੇ ਕਿੰਨੀਆਂ ਸਾਰੀਆਂ ਲੜਕੀਆਂ ਪੈਦਾ ਹੋਈਆਂ। ਇਹਨੇ ਦਸ ਲੜਕੀਆਂ ਧਰਮਰਾਜ ਨੂੰ ਦਿੱਤੀਆਂ, ਤੇਰ੍ਹਾਂ ਲੜਕੀਆਂ ਕਸ਼ਯਪ ਨੂੰ ਦਿੱਤੀਆਂ। ਇਹਨਾਂ ਤੇਰ੍ਹਾਂ ਵਿੱਚੋਂ ਪਸ਼ੂ, ਪੰਛੀ, ਜਲ, ਜੀਵ, ਕੀੜੇ ਮਕੌੜੇ, ਰਿੱਖ ਰੁੱਖ ਬਿਰਖ ਉਹ ਵੀ ਜਨਮੇ। ਹੈ ਨਾ ਕਮਾਲ? ਇਸਤਰੀਆਂ ਜਾਨਵਰਾਂ, ਸੱਪਾਂ ਆਦਿ ਨੂੰ ਜਨਮ ਦੇ ਸਕਦੀਆਂ ਨੇ ਭਲਾ? ਇੱਥੇ ਸਭ ਧਰਮ ਮੰਨਿਆ ਜਾਂਦਾ ਹੈ ਅਤੇ ਇਹਦੇ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਦਕਸ਼ ਨੇ ਆਪਣੀਆਂ ਸਤਾਈ ਧੀਆਂ ਸੋਮ ਨੂੰ ਦੇ ਦਿੱਤੀਆਂ। ਸੋਮ ਮੈਨੇ ਚੰਦਰਮਾ, ਇੱਕ ਤਾਂ ਚੰਦਰਮਾ ਉੱਪਰ ਹੈ ਅਤੇ ਇਹਨਾਂ ਨੇ ਇਹਨੂੰ ਦੇਵਤਾ ਵੀ ਬਣਾ ਦਿੱਤਾ। ਜੋ ਸਭ ਤੋਂ ਸੋਹਣੀ ਬੇਟੀ ਸੀ ਦਕਸ਼ ਦੀ, ਉਹ ਆਪਣੇ ਪਿਤਾ ਜਾਂ ਕਹਿ ਲਈਏ ਸਹੁਰਾ, ਇਹਨੂੰ ਕੀ ਆਖੀਏ, ਕਿਉਂਕਿ ਪਿਤਾ ਵੀ ਸੀ ਅਤੇ ਸਹੁਰਾ ਵੀ ਸੀ, ਬ੍ਰਹਮਾ ਨੂੰ ਦੇ ਦਿੱਤੀ। ਬ੍ਰਹਮਾ ਨੇ ਉਸ ਲੜਕੀ ਦੇ ਸੰਯੋਗ ਤੋਂ ਨਾਰਦ ਪੈਦਾ ਕੀਤਾ। ਬੇਟੀ ਨਾਲ ਮੰਦ ਕਰਮ ਦੇ ਕਾਰਨ ਸ਼ਿਵ ਨੂੰ ਗੁੱਸਾ ਆਇਆ, ਉਸਨੇ ਬ੍ਰਹਮਾ ਦਾ ਪੰਜਵਾਂ ਸਿਰ ਕੱਟ ਦਿੱਤਾ ਅਤੇ ਲੜਕੀ ਉਸ ਤੋਂ ਛੁਡਾ ਲਈ। ਪਰ ਬ੍ਰਹਮਾ ਦਾ ਸਿਰ ਕੱਟਣ ਲਈ ਮਾਮੂਲੀ ਗੱਲ ਨਹੀਂ ਸੀ। ਸ਼ਿਵ ਨੂੰ ਬ੍ਰਹਮ ਹੱਤਿਆ ਦਾ ਪਾਪ ਲੱਗ ਗਿਆ। ਕੱਟਿਆ ਗਿਆ ਸਿਰ ਸ਼ਿਵ ਦੇ ਹੱਥ ਨਾਲ ਹੀ ਚਿਪਕ ਗਿਆ। ਲੰਮੇ ਸਮੇਂ ਤੱਕ ਵਿਚਾਰਾ ਕੋਸ਼ਿਸ਼ਾਂ ਕਰਦਾ ਰਿਹਾ, ਗੱਲ ਨਾ ਬਣੀ। ਅਖੀਰ ਹਰਿਆਣੇ ਦੇ ਇੱਕ ਤੀਰਥ ਕਪਾਲ ਮੋਚਨ ਵਿੱਚ ਆ ਕੇ ਸਰੋਵਰ ਵਿੱਚ ਇਸ਼ਨਾਨ ਕੀਤਾ ਤਾਂ ਜਾ ਕੇ ਸਿਰ ਇਹਦੇ ਹੱਥ ਨਾਲੋਂ ਵੱਖਰਾ ਹੋਇਆ। ਹੁਣ ਗੁਰਬਾਣੀ ਇਹਦੇ ਬਾਰੇ ਕੀ ਕਹਿੰਦੀ ਹੈ? ਕਿੰਨਾ ਕੁਛ ਹੈ, ਕਲਪਤ ਕਥਾਵਾਂ ਨੇ, ਇਹਦੇ ਵਿੱਚੋਂ ਸਿੱਖਿਆਦਾਇਕ ਤਾਂ ਇੱਕ ਵੀ ਗੱਲ ਨਹੀਂ ਮਿਲਦੀ। ਲਓ, ਗੁਰਬਾਣੀ ਦੇ ਕੁਝ ਕੁ ਹਵਾਲੇ ਆਪਾਂ ਦਿੰਨੇ ਹਾਂ, ਵੈਸੇ ਤਾਂ ਗੁਰਬਾਣੀ 'ਚ ਬਹੁਤ ਕੁਝ ਲਿਖਿਆ ਪਿਆ ਇਹਨਾਂ ਕਾਲਪਨਿਕ ਚੀਜ਼ਾਂ ਬਾਰੇ। ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ, ਬ੍ਰਹਮ ਕਮਲ ਪਇਆਲ ਨਾ ਪਾਇਆ, ਆਗਿਆ ਨਹੀਂ ਲੀਨੀ ਭਰਮ ਭੁਲਾਇਆ। ਬ੍ਰਹਮਾ ਤਾਂ ਆਪ ਹੀ ਭਟਕਿਆ ਹੋਇਆ ਭਾਈ, ਉਹ ਕੀ ਤੁਹਾਨੂੰ ਸਿੱਖਿਆ ਦੇਗਾ ਦੇਵੇਗਾ? ਜੋ ਉਪਜੈ ਸੋ ਕਾਲ ਸੰਘਾਰਿਆ, ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ। ਪਰ ਸਾਨੂੰ ਪ੍ਰਭੂ ਪਰਮਾਤਮਾ ਤਾਂ ਰੱਖੇ ਨਾ, ਜੇ ਅਸੀਂ ਆਪ ਗੁਰੂ ਦੇ ਸ਼ਬਦ ਨੂੰ ਵਿਚਾਰਿਆ ਹੋਵੇ। ਮਾਇਆ ਮੋਹੇ ਦੇਵੀ ਸਭ ਦੇਵਾ, ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ, ਉਹ ਅਬਿਨਾਸੀ ਅਲਖ ਅਭੇਵਾ। ਪ੍ਰਭੂ ਪਰਮਾਤਮਾ ਜਿਹੜਾ ਅਲੱਖ ਹੈ, ਅਪਾਰ ਹੈ, ਜਿਹੜਾ ਜਨਮ ਨਹੀਂ ਲੈਂਦਾ, ਭਲਿਓ ਆਪਾਂ ਤਾਂ ਉਹਨੂੰ ਮੰਨਣ ਵਾਲੇ ਹਾਂ। ਆਪਾਂ ਕਪਾਲ ਮੋਚਨ ਵਰਗਾ ਅਸਥਾਨਾਂ ਦੇ ਉੱਤੇ ਕਿਹੜੇ ਰੱਬ ਨੂੰ ਭਾਲਦੇ ਫਿਰਦੇ ਹਾਂ?
ਇੱਥੋਂ ਤੱਕ ਅੱਗੇ ਗੁਰਬਾਣੀ 'ਚ ਮਹਾਰਾਜ ਨੇ ਲਿਖਿਆ, ਨਾਲ ਕੁਟੰਬ ਸਾਥ ਵਰਦਾਤਾ ਬਰਮਾ ਭਾਲਣ ਸ੍ਰਿਸ਼ਟ ਗਿਆ, ਅੱਗੇ ਅੰਤ ਨ ਪਾਇਓ ਤਾਂ ਕਾ ਕੰਸ ਛੇਦ ਕਿਆ ਵੱਡਾ ਭਇਆ। ਤੇ ਬ੍ਰਹਮਾ ਤਾਂ ਆਪਣਾ ਪਰਿਵਾਰ ਸਮੇਤ ਸ੍ਰਿਸ਼ਟੀ ਨੂੰ ਲੱਭਣ ਵਾਸਤੇ ਗਿਆ। ਇਹਦੀ ਸ਼ੁਰੂਆਤ ਕਿਵੇਂ ਹੋਈ? ਉਹ ਕਹਿੰਦੇ ਜਿਹੜੀ ਇੱਕ ਨਾਲੀ ਸੀ ਨਾਭੀ ਵਾਲੀ, ਵਿਸ਼ਨੂੰ ਦੀ ਨਾਭੀ ਤੇ ਕਮਲ ਫੁੱਲ ਦੀ ਨਾਭੀ, ਬੜਾ ਕੁਝ ਲਿਖਿਆ ਪਿਆ, ਉਹਦੇ ਵਿੱਚ ਵੜ ਗਿਆ। ਆਪ ਹੀ ਉਹਦੇ ਚੋਂ ਪੈਦਾ ਹੋਇਆ ਸੀ ਤੇ ਆਪ ਹੀ ਉਹਦੇ ਵਿੱਚ ਦੁਬਾਰੇ ਵੜ ਗਿਆ, ਉਹਦਾ ਅੰਤ ਹੀ ਨਹੀਂ ਲੱਭਿਆ, ਹਾਰ ਹੰਮ ਕੇ ਵਾਪਸ ਮੁੜਿਆ ਆ। ਤੇ ਇਹੋ ਜਿਹੀਆਂ ਕਹਾਣੀਆਂ ਲਿਖੀਆਂ ਪਈਆਂ ਨੇ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ, ਤਾਂ ਕਾ ਹੁਕਮ ਨ ਬੂਝੈ ਬਪੜਾ, ਨਰਕ ਸੁਰਗ ਅਵਤਾਰੀ। ਜੁਗੈ ਜੁਗੈ ਕੇ ਰਾਜੇ ਕੀਏ, ਗਾਵੈ ਕਰ ਅਵਤਾਰੀ, ਤਿਨ ਭੀ ਅੰਤ ਨ ਪਾਇਆ ਤਾਂ ਕਾ, ਕਿਆ ਕਰ ਆਖ ਵਿਚਾਰੀ। ਚਾਰੇ ਵੇਦ ਕਹਿੰਦੇ ਇਹਨੇ ਚਾਰੇ ਵੇਦ ਲੈ ਕੇ ਇਹ ਦੌੜ ਗਿਆ ਤੇ ਬਾਕੀ ਸਾਰੇ ਹੱਕੇ ਬੱਕੇ ਰਹਿ ਗਏ ਵੀ ਹੁਣ ਵੇਦਾਂ ਤੋਂ ਬਿਨਾਂ ਕੀ ਕਰੀਏ। ਤਾਂ ਕਨਾ ਹੁਕਮ ਨਾ ਬੂਝੈ ਬਪੜਾ, ਨਰਕ ਸੁਰਗ ਅਵਤਾਰੀ। ਤੇ ਪ੍ਰਭੂ ਪ੍ਰਮਾਤਮਾ ਦੇ ਬਣਾਏ ਨਿਯਮਾਂ ਨੂੰ ਇਹ ਨਹੀਂ ਸਮਝਦਾ ਤੇ ਨਰਕਾਂ ਤੇ ਸੁਰਗਾਂ ਦੇ ਚੱਕਰਾਂ 'ਚ ਆਮ ਸਮਾਜ ਨੂੰ ਪਾ ਦਿੱਤਾ। ਇਹ ਤਾਂ ਭਾਈ ਗੁਰੂ ਸਾਹਿਬ ਕਹਿੰਦੇ ਨੇ, ਇਹ ਤਾਂ ਜੁਗਾਂ ਜੁਗਾਂ ਕੇ ਰਾਜੇ ਕੀਏ। ਹੋ ਸਕਦਾ ਇਹ ਕੋਈ ਇਲਾਕੇ ਦੇ ਆਪੋ ਆਪਣੇ ਸਮੇਂ ਦੇ ਰਾਜੇ ਹੋਣ ਤੇ ਲੋਕੀ ਰਾਜਿਆਂ ਦੇ ਪ੍ਰਸ਼ੰਸਾ ਕਰਕੇ ਗੀਤ ਗਾਉ ਗਾਉਂਦੇ ਰਹੇ, ਤੇ ਇਹ ਕੋਈ ਰੱਬ ਪਰਮਾਤਮਾ ਨਹੀਂ ਹੈਗੇ ਸੀ। ਤਿਨ ਵੀ ਅੰਤ ਨਾ ਪਾਇਆ ਤਾਂ ਕਾ, ਕਿਆ ਕਰ ਆਖ ਵਿਚਾਰੀ। ਇਹ ਕੋਈ ਰੱਬ ਦਾ ਅੰਤ ਨਹੀਂ ਪਾ ਸਕੇ ਤੇ ਨਾ ਰੱਬ ਕੋਈ ਅੰਤ ਪਾਉਣ ਵਾਲੀ ਹਸਤੀ ਹੈ ਕਿ ਉਹ ਕੋਈ ਸਰੀਰਧਾਰੀ ਤਾਂ ਹੈ ਹੀ ਨਹੀਂ ਹੈ। ਗੁਰ ਕੀ ਭਗਤ ਕਰੈ ਕਿਆ ਪ੍ਰਾਣੀ, ਬਰਮੈ ਇੰਦਰ ਮਹੇਸ਼ ਨ ਜਾਣੀ। ਸਤਿਗੁਰ ਅਲਖ ਕਹੋ ਕਿਉ ਲਖੀਐ, ਜਿਸ ਬਖਸ਼ੇ ਤਿਸੈ ਪਛਾਤਾ ਹੈ। ਦਸ ਸੌ ਬੱਤੀ। ਭਾਈ ਗੁਰੂ ਦੀ ਭਗਤੀ ਭਾਵ ਕਿ ਗੁਰੂ ਦੀ ਅਕਲ, ਗੁਰੂ ਦਾ ਗਿਆਨ, ਗੁਰੂ ਦੀ ਬਾਣੀ, ਉਹਨੂੰ ਪੜ੍ਹੋ ਤੇ ਉਹਨੂੰ ਸਮਝੋ। ਪਰ ਇਹ ਗਿਆਨ ਬਰਮੇ ਇੰਦਰ ਮਹੇਸ਼ ਆਦਿਕ ਨੇ ਨਹੀਂ ਲਿਆ, ਉਹ ਭਟਕਦੇ ਹੀ ਰਹੇ। ਹਜ਼ਾਰਾਂ ਕਹਾਣੀਆਂ ਉਹਨਾਂ ਦੇ ਨਾਮ ਨਾਲ ਜਿਹੜੀਆਂ ਕਿ ਅਪਮਾਨਜਨਕ ਨੇ, ਉਹ ਜੁੜੀਆਂ ਹੋਈਆਂ ਨੇ। ਸਤਿਗੁਰ ਅਲਖ ਕਹੋ ਕਿਉ ਲਖੀਐ, ਜਿਸ ਬਖਸ਼ੇ ਤਿਸੈ ਪਛਾਤਾ ਹੈ। ਅਸੀਂ ਤਾਂ ਆਪਣੇ ਗੁਰੂ ਤੋਂ ਮੱਤ ਲੈ ਕੇ ਪ੍ਰਭੂ ਪਰਮਾਤਮਾ ਨਾਲ ਜੁੜਨਾ ਹੈ। ਗੁਰੂ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਨੇ, ਬਰਮੇ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛਤਾਨਿਆ, ਜਹ ਪ੍ਰਭ ਸਿਮਰੇ ਤਹੀ ਮਨ ਮਾਨਿਆ। ਬੜਾ ਕੁਛ ਹੈ ਜਿਹੜਾ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਪਰ ਗੁਰੂ ਪਿਆਰ ਵਾਲਿਓ ਆਪਾਂ ਤਾਂ ਗੁਰਬਾਣੀ ਨੂੰ ਪੜ੍ਹਿਆ ਹੀ ਨਹੀਂ, ਸਮਝਿਆ ਹੀ ਨਹੀਂ। ਕਿਰਾਏ ਦੇ ਪਾਠ ਕਰਵਾ ਲਏ ਤੇ ਮੰਤਰ ਜਾਪ ਕਰ ਲਏ, ਅੱਖਾਂ ਮੀਟ ਕੇ ਚੌਂਕੜੇ ਮਾਰ ਲਏ, ਕਿਤੇ ਚੁਪਹਿਰੇ ਕਰ ਲਏ, ਕਿਤੇ ਦੁਪਹਿਰੇ ਕਰ ਲਏ ਤੇ ਕਿਤੇ ਹੋਰ ਬਹੁਤ ਕੁਝ ਇਹੋ ਜਿਹਾ ਪਖੰਡ ਕਰ ਲਿਆ ਜਾਂ ਪਖੰਡ ਸੁਣ ਲਿਆ, ਫੋਟੋਆਂ ਦੀ ਮੂਰਤੀਆਂ ਦੀ ਪੂਜਾ ਕਰ ਲਈ ਤੇ ਗੁਰਪੁਰਬ ਢੋਲ ਢਮੱਕੇ ਨਾਲ ਮਨਾ ਲਏ, ਸੜਕਾਂ 'ਤੇ ਨਗਰ ਕੀਰਤਨ ਕੱਢ ਲਏ, ਪਰ ਗੁਰੂ ਦੀ ਮੱਤ ਉਹ ਸਾਨੂੰ ਨਹੀਂ ਆਈ। ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਤੇ ਬੇਅੰਤ ਨੇ ਜਿਹੜੇ ਭਾਈ ਨੇਕੀ ਤੋਂ ਬਿਨਾਂ, ਗਿਆਨ ਤੋਂ ਬਿਨਾਂ, ਅਕਲ ਤੋਂ ਬਿਨਾਂ, ਸੁਚੱਜੇ ਜੀਵਨ ਰਾਹ ਤੋਂ ਬਿਨਾਂ ਉਹ ਭਟਕੇ ਹੋਏ ਫਿਰਦੇ ਨੇ, ਆਪਣਾ ਸਮਾਂ, ਆਪਣਾ ਪੈਸਾ ਬਰਬਾਦ ਕਰ ਰਹੇ ਨੇ ਤੇ ਮਨੁੱਖਾ ਜੀਵਨ ਵਿਅਰਥ ਗਮਾ ਰਹੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਗੁਰਬਾਣੀ ਸਾਨੂੰ ਕੀ ਕਹਿੰਦੀ ਹੈ ਤੇ ਅਸੀਂ ਗੁਰਬਾਣੀ ਨੂੰ ਕਿਵੇਂ ਪੜ੍ਹਨਾ ਹੈ, ਕਿਵੇਂ ਸਮਝਣਾ ਹੈ, ਮਨੁੱਖਾ ਜੀਵਨ ਸਾਨੂੰ ਕਿਉਂ ਮਿਲਿਆ, ਕੀ ਕੰਮ ਕਰਨਾ ਅਸੀਂ ਹੁਣ ਇੱਥੇ, ਇਹ ਸਾਰਾ ਕੁਝ ਸਾਨੂੰ ਭੁੱਲ ਗਿਆ। ਕੋਈ ਕਿਤੇ ਮੱਥੇ ਟੇਕ ਰਿਹਾ, ਕਿਤੇ ਨੱਕ ਰਗੜ ਰਿਹਾ, ਕਿਤੇ ਭੇਟਾ ਪੂਜਾ ਦੇ ਰਿਹਾ, ਚਾਲੇ ਜਾ ਰਿਹਾ, ਨੰਗੇ ਪੈਰੀਂ ਜਾ ਰਿਹਾ, ਕੋਈ ਦਾਨ ਪੁੰਨ ਕਰ ਰਿਹਾ, ਪਰ ਸਾਨੂੰ ਨਹੀਂ ਪਤਾ ਕਾਹਦਾ ਦਾਨ ਕਰਨਾ ਹੈ, ਕਿਵੇਂ ਦਾਨ ਕਰਨਾ ਹੈ, ਕਿਵੇਂ ਨਾਮ ਸਿਮਰਨ ਕਰਨਾ ਹੈ, ਕਿਵੇਂ ਬਾਣੀ ਨੂੰ ਸਮਝਣਾ ਹੈ। ਇੱਧਰਲੇ ਪਾਸੇ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ। ਸੋ ਚਾਹੇ ਕਪਾਲ ਮੋਚਨ ਹੈ, ਚਾਹੇ ਕੋਈ ਹੋਰ ਤੀਰਥ ਅਸਥਾਨ ਨੇ, ਉਹਨਾਂ ਤੀਰਥਾਂ 'ਤੇ ਜਾ ਕੇ ਕੋਈ ਪ੍ਰਾਪਤੀ ਨਹੀਂ ਹੋਣੀ। ਆਪਣੇ ਜੀਵਨ ਨੂੰ ਚੰਗਾ, ਸੁਚੱਜਾ, ਸੋਹਣਾ, ਗੁਣਵਾਨ, ਹਿੰਮਤੀ, ਕਿਰਤੀ, ਮਿਹਨਤੀ ਬਣਾ ਕੇ ਹੀ ਕੁਝ ਤੁਸੀਂ ਆਪਣੇ ਆਪੇ ਨੂੰ ਸੰਵਾਰ ਸਕੋਗੇ। ਨਹੀਂ ਤਾਂ ਸਦੀਆਂ ਤੋਂ ਆਪਾਂ ਭਟਕਦੇ, ਟੱਕਰਾਂ ਖਾਂਦੇ ਫਿਰ ਰਹੇ ਹਾਂ ਤੇ ਪੁਜਾਰੀ ਸਾਨੂੰ ਲੁੱਟ ਕੇ ਖਾ ਰਿਹਾ ਤੇ ਵਿਹਲਾ ਬੈਠਾ ਐਸ਼ ਭਰੀ ਜ਼ਿੰਦਗੀ ਆਪਣੀ ਬਤੀਤ ਕਰ ਰਿਹਾ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।